ਜੈ ਸ਼੍ਰੀ ਰਾਮ, ਰਾਧੇ ਰਾਧੇ। ਪਹਿਲਾਂ ਤਾਂ ਮੈਂ ਫਾਜ਼ਿਲਕਾ ਨਿਵਾਸੀਆਂ ਦਾ ਪੁੱਛਣਾ ਚਾਹਨਾ ਕਿ ਮੈਨੂੰ ਕਾਫੀ ਟਾਈਮ ਹੋ ਗਿਆ ਰੂਬਰੂ ਹੋਏ ਨੂੰ ਵੀ। ਮੇਰੇ ਫਾਜ਼ਿਲਕਾ ਨਿਵਾਸੀ ਸਭ ਠੀਕ ਨੇ, ਕੁਸ਼ਲ ਮੰਗਲ ਨੇ। ਕੁਝ ਦਿਨਾਂ ਤੋਂ ਬਾਰਡਰ ਪੱਟੀ ਤੇ ਆਪਣੇ ਪਿੰਡਾਂ ਦੇ ਵਿੱਚ ਕੁਦਰਤ ਦੀ ਮਾਰ ਪਾਣੀ ਆਇਆ ਹੈ, ਤਾਂ ਮੈਂ ਤਾਂ ਇੱਕ ਇਹੀ ਸੁਝਾਅ ਦੇਣਾ ਕਿ ਜਿੰਨੇ ਵੀ ਆਪਣੇ ਸਮਾਜਿਕ, ਧਾਰਮਿਕ ਸੰਸਥਾਵਾਂ ਨੇ, ਰਾਜਨੀਤਿਕ ਪਾਰਟੀਆਂ ਨੇ, ਇਹਨਾਂ ਨੂੰ ਮਿਲ ਜੁਲ ਕੇ ਕੰਮ ਕਰਨਾ ਚਾਹੀਦਾ ਹੈ। ਆਪਾਂ ਨੂੰ ਉਹ ਪਿੰਡਾਂ ਦੀ ਬਾਰਡਰ ਪੱਟੀ ਤੇ ਬੈਠੇ ਉਹਨਾਂ ਦੀ ਸਹਾਇਤਾ ਕਰਨੀ ਚਾਹੀਦੀ ਹੈ, ਜਿੱਥੋਂ ਤੱਕ ਵੀ ਹੋ ਸਕੇ ਮਿਲ ਜੁਲ ਕੇ ਕਰਨੀ ਚਾਹੀਦੀ ਹੈ। ਤੇ ਮੈਂ ਆਪਦੇ ਤਰਫੋਂ ਜਾਂ ਮੇਰੀ ਟੀਮ ਤਰਫੋਂ ਕੋਈ ਵੀ ਕਿਸੇ ਨੂੰ ਕਿਸੇ ਗੱਲ ਦੀ ਜ਼ਰੂਰਤ ਹੋਏਗੀ ਜਾਂ ਕਿਸੇ ਦੇ ਕੰਮ ਦੀ ਜਾਂ ਕਿਸੇ ਚੀਜ਼ ਦੀ ਵੀ, ਮੇਰੀ ਟੀਮ ਤੇ ਮੈਂ, ਅਸੀਂ ਉਹਨਾਂ ਵਾਸਤੇ ਹਾਜ਼ਰ ਹੋਵਾਂਗੇ। ਲੇਕਿਨ ਇਸ ਗੱਲ ਤੋਂ ਅਸੀਂ